ਦਿਲਾਂ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੂ ਮਿਟਾਉਣ ਛਾਉਣ ਵਾਸਤੇ। ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ।
ਆਪਣਾ ਤੁਸੀਂ ਜਿਹੜਾ ਹੈਗਾ ਅੱਜ ਫੈਸਟੀਵਲ ਤੇ ਕਸਟਮਰ ਦੇ ਲਈ ਜੋਇਆ ਲੁਕਾਸ ਵੱਲੋਂ ਕੀ ਸਪੈਸ਼ਲਿਟੀ ਜਿਹੜੀ ਡਾਇਮੰਡ ਨੂੰ ਲੈ ਕੇ ਜਿਹੜੀ ਅੱਜ ਕਰ ਰਹੇ ਹੋ?
First and foremost, sir, my name is Isha Chhabra. I am the assistant manager of the store. First and foremost, happy Diwali to everyone. Joyalukkas ਤੁਹਾਡੇ ਸਾਰਿਆਂ ਲਈ 50% ਆਫ ਲੈ ਕੇ ਆਇਆ ਮੇਕਿੰਗ ਚਾਰਜੇਸ ਤੇ on every jewellery you buy and 0% making charge on gold coins for 18th, 19th and 20th of October. ਇਹ ਆਫਰ ਸਿਰਫ 22 ਕੈਰਟ ਗੋਲਡ coins ਤੇ ਅਵੇਲੇਬਲ ਹੈ। So please visit the nearest branch to avail this offer as soon as possible. Happy Diwali, happy post Dhanteras. Thank you so much.
क्या क्या इसमें जो कस्टमर के लिए, फेस्टिवल के लिए खास है?
ਸਰ, ਫਲੈਟ 50% ਆਫ ਹੈ ਮੇਕਿੰਗ ਚਾਰਜੇਸ ਤੇ। ਯੂਜੂਅਲੀ ਮੇਕਿੰਗ ਚਾਰਜੇਸ ਤੇ ਇਹ ਵਾਲਾ ਆਫਰ ਆਂਦਾ ਆ, 50% ਆਫ ਸਪੈਸ਼ਲਿਟੀ ਆਫਰ ਹੈ ਜੋਇਆਲੁਕਾਸ ਦਾ, the most successful offer. So you can visit and avail this offer, and 22 carat ਤੇ 0% ਮੇਕਿੰਗ ਚਾਰਜੇਸ ਆਫਰ ਹੈ, ਫਲੈਟ 0% ਮੇਕਿੰਗ ਚਾਰਜ ਹੈ।
ਇਹ ਕਿੰਨੇ ਦਿਨ ਵਾਸਤੇ ਇਹ ਰਹੇ?
ਇਹ ਟਿਲ 26th of October ਤੱਕ ਹੈ।
ਹੋਰ ਜਿਹੜੇ ਮੈਂਬਰ ਕੋਈ ਮੈਸੇਜ ਦੇਖ ਰਹੇ ਨੇ ਸ਼ਹਿਰ ਵਾਸੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਕਿ gold prices are shooting up. If you guys want to invest in gold, diamonds, you can avail this offer as soon as possible.
तो कैसा रिस्पॉन्स कस्टमर की तरफ से दिया जा रहा है?
Customer walk-in still ਓਨੀ ਹੈ, ਕਸਟਮਰ ਵਾਕ-ਇਨ ਇੰਕਰੀਜ਼ ਹੀ ਹੋਈ ਹੈ ਹਾਲਾਂਕਿ। Customer are visiting and buying for their on this auspicious occasion, so they are ready to buy.
तो टाइमिंग क्या है?
ਟਾਈਮਿੰਗ ਆਪ 10:30 ਸੇ 9 o'clock ਤੱਕ ਵਿਜ਼ਿਟ ਕਰ ਸਕਦੇ ਹੋ।
ਇਹ ਅੱਜ ਦੀਵਾਲੀ ਤੇ ਕਿਸ ਤਰ੍ਹਾਂ ਦੀ ਪਰਚੇਸਿੰਗ?
ਸਭ ਤੋਂ ਪਹਿਲਾਂ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਦੀਵਾਲੀ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਤੁਹਾਨੂੰ ਪਤਾ ਹੈ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਆ ਤੇ ਪੰਜਾਬੀ ਵੈਸੇ ਵੀ ਤਿਉਹਾਰ ਜਿਹੜੇ ਆ ਜੋਸ਼ੋ ਖਰੋਸ਼ ਨਾਲ ਜਿਹੜੇ ਜਿਹੜੇ ਵੀ ਹੁੰਦੇ ਆ ਮਨਾਉਣ ਲਈ ਜਾਣੇ ਜਾਂਦੇ ਆ। ਅੱਜ ਸਾਰੀ ਅਸੀਂ ਵੀ ਜੋਇਆ ਲੁਕਸ ਤੇ ਆਏ ਹੋਏ ਆ। ਵੇਖਿਆ ਜਾਵੇ ਤੇ ਅੱਜ ਕੱਲ੍ਹ ਦੀ ਵੀ ਰੌਣਕ ਤੇ ਅੱਜ ਦੀ ਵੀ ਵੇਖੀ ਜਾਵੇ ਤੇ ਇਹ ਪੰਜਾਬੀਆਂ ਦੀ ਜਿੰਦਾ ਦਿਲੀ ਆ ਕਿ ਕੋਈ ਵੀ ਤਿਉਹਾਰ ਉਹ ਇੰਨੇ ਜੋਸ਼ੋ ਖਰੋਸ਼ ਨਾਲ ਮਨਾਉਂਦੇ ਆ ਕਿ ਸਭ ਦੇ ਬਾਕੀ ਦੇਸ਼ ਦੇ ਸੂਬਿਆਂ ਦੇ ਹਿੱਸਿਆਂ ਨੂੰ ਮਗਰ ਛੱਡ ਦਿੰਦੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਓ, ਵੱਧ ਤੋਂ ਵੱਧ ਖਰੀਦਦਾਰੀ ਕਰੋ, ਬੱਚਿਆਂ ਨੂੰ, ਆਪਣੇ ਘਰ ਵਾਲੀਆਂ ਨੂੰ ਤੋਹਫੇ ਲੈ ਕੇ ਦਿਓ, ਕਿਉਂਕਿ ਜੇ ਪਰਿਵਾਰ ਖੁਸ਼ ਹੋਏਗਾ ਫਿਰ ਹੀ ਤਿਉਹਾਰ ਦੀਆਂ ਖੁਸ਼ੀਆਂ ਆਉਂਦੀਆਂ ਨੇ। ਜਿੰਨਾ ਚਿਰ ਪਰਿਵਾਰ 'ਚ ਖੁਸ਼ੀ ਨਾ ਹੋਵੇ, ਕੋਈ ਵੀ ਤਿਉਹਾਰ ਫਿੱਕਾ ਲੱਗਦਾ ਹੈ।
ਜੋਇਆ ਲੁਕਾਸ ਤੇ ਆਏ ਹੋ, ਕਿੱਦਾਂ ਦਾ ਲੱਗਾ ਇਹਨਾਂ ਦਾ?
ਨੇ।
ਕੁਆਲਿਟੀ ਕਿੱਦਾਂ ਦੀ ਲੱਗੀ?
ਵੇਖੋ, ਜੇ ਕੁਆਲਿਟੀ ਹੈ ਤੇ ਦੁਨੀਆ ਆਉਂਦੀ ਹੈ। ਹਰ ਇੱਕ ਬ੍ਰਾਂਡ ਜਿਹੜਾ ਉਹਦਾ ਨਾਂ ਵਿਕਦਾ ਹੈ। ਵੈਸੇ ਹੀ ਬੜਾ ਜਿਹੜਾ ਅੱਜ ਕੱਲ੍ਹ ਦਾ ਮਾਹੌਲ ਵੇਖਿਆ ਜਾਵੇ ਤੇ ਉਹ ਬੜਾ ਕੰਪੀਟੀਸ਼ਨ ਵਾਲਾ ਹੈ। ਉਹੀ ਬ੍ਰਾਂਡ ਚੱਲਦਾ ਹੈ ਜਿਹਦਾ ਨਾਂ ਹੈ। ਜੇ ਕੁਆਲਿਟੀ ਵਧੀਆ ਦਿੰਦੇ ਨੇ, ਕਸਟਮਰ ਦੀ ਸੈਟੀਸਫੈਕਸ਼ਨ ਕਰਦੇ ਨੇ ਤੇ ਤਦ ਹੀ ਦੁਨੀਆ ਆਈ ਹੈ। ਹੁਣ ਵੀ ਤੁਸੀਂ ਵੇਖੋ, ਪੂਰੀਆਂ ਰੌਣਕਾਂ ਲੱਗੀਆਂ ਨੇ। ਇਹਨਾਂ ਦੀ ਦੀਵਾਲੀ ਜਿਹੜੀ ਪੂਰੀ ਜੋਸ਼ੋ ਖਰੋਸ਼ੋ ਨਾਲ ਜਿਹੜੀ ਮਨਾਈ ਗਈ ਹੈ।
ਡੀਲਿੰਗ ਕਿੱਦਾਂ ਦੀ?
ਡੀਲਿੰਗ ਬਹੁਤ ਵਧੀਆ ਜੀ। ਇਹ ਜਿਹੜਾ ਸ਼ੋਰੂਮ, ਪਹਿਲੋਂ ਹੀ ਗੱਲ ਕਰੀਏ, ਆਪਣੀ ਇੱਕ ਪ੍ਰਾਹੁਣਚਾਰੀ ਲਈ ਪਹਿਲੋਂ ਹੀ ਜਾਣਿਆ ਜਾਂਦਾ ਆ ਕਿ ਆ ਕੇ ਕਦੀ ਵੀ ਖਲੋਣਾ ਨਹੀਂ ਪੈਂਦਾ। ਜਿਹੜਾ ਵੀ ਆਉਂਦਾ ਆ, ਉਹਨੂੰ ਇਹ ਜਿਹੜੇ ਹੱਥਾਂ ਤੇ ਚੁੱਕਦੇ ਨੇ ਤੇ ਇੱਕ ਜਿਹੜੀ ਐਜ਼ ਏ ਕਸਟਮਰ ਲੋਕਾਂ ਨੂੰ ਜਿਹੜੀ ਸਰਵਿਸ ਦੇਣੀ ਹੈ, ਉਹ ਬਹੁਤ ਵਧੀਆ ਜੋਏ ਲੁੱਕ ਜਿਹੜਾ ਪ੍ਰੋਵਾਈਡ ਕਰਦਾ ਹੈ। ਇਸ ਲਈ ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਤੇ ਮੈਂ ਇੱਕ ਹੋਰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਜਿਹੜੀ ਆ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਆ, ਕਿਉਂਕਿ ਪ੍ਰਦੂਸ਼ਣ ਅੱਗੇ ਹੀ ਵੇਖਿਆ ਜਾਵੇ ਤੇ ਕਈ ਤਰ੍ਹਾਂ ਦੀਆਂ ਆਪਣੇ ਇੱਥੇ ਬਿਮਾਰੀਆਂ ਫੈਲ ਰਹੀਆਂ ਨੇ। ਨੌਜਵਾਨਾਂ ਨੂੰ ਤੇ ਬੱਚਿਆਂ ਨੂੰ ਮੈਂ ਇਹੋ ਬੇਨਤੀ ਕਰੂੰਗਾ ਕਿ ਪ੍ਰਦੂਸ਼ਣ ਰਹਿਤ ਜਿਹੜੀ ਆ ਦੀਵਾਲੀ ਤਦ ਹੀ ਮਨਾਈ ਜਾ ਸਕਦੀ ਹੈ ਜੇ ਅਸੀਂ ਇਹਨੂੰ ਗ੍ਰੀਨ ਦੀਵਾਲੀ ਦਾ ਰੂਪ ਦੇਵਾਂਗੇ। ਬਹੁਤ ਬਹੁਤ ਸਭ ਤੁਹਾਡਾ।